ਬੋਲੀਆਂ ਵਾਲੇ Pal Samaon ਦੇ ਵਿਆਹ ਨੇ ਵਿਆਹਾਂ ਦੇ ਰੁੱਖ ਬਦਲ ਕੇ ਰੱਖ ਦਿੱਤੇ ਤੇ ਅਜੇ ਤੱਕ ਉਸ ਦਾ ਵਿਆਹ ਸੋਸ਼ਲ ਮੀਡੀਆ ਤੇ ਚਰਚਾ ਦੇ ਵਿੱਚ ਚੱਲ ਰਿਹਾ ਹੈ ਤੇ ਉੱਥੇ ਹੀ ਉਸ ਦੇ ਵਿਆਹ ਦੇ ਲੱਖਾਂ ਦਾ ਇਕੱਠ ਉਸ ਦੇ ਵੱਖਰੇ ਤਰੀਕੇ ਨਾਲ ਹੋਏ ਵਿਆਹ ਦੀ ਗਵਾਹੀ ਭਰਦਾ ਸੀ, ਕਿਉਂਕਿ ਵਿਆਹ ਦਾ ਅੰਦਾਜ਼ ਰਾਜੇ ਮਹਾਰਾਜਿਆਂ ਦੇ ਵਿਆਹ ਤੋਂ ਘੱਟ ਨਹੀਂ ਸੀ ਤੇ ਵਿਆਹ ਦੇ ਵਿੱਚ ਪੰਜਾਬ ਦੀਆਂ ਕਈ ਮਸ਼ਹੂਰ ਹਸਤੀਆਂ ਪਹੁੰਚੀਆਂ ਸਨ, ਜਿਨ੍ਹਾਂ ਦੇ ਵਿੱਚ ਪੰਜਾਬ ਦੇ ਸਾਬਕਾ ਸੀਐਮ ਤੇ ਮੌਜੂਦਾ ਐਮਪੀ ਚਰਨਜੀਤ ਸਿੰਘ ਚੰਨੀ ਵਿਸ਼ੇਸ਼ ਤੌਰ ਤੇ ਪਹੁੰਚੇ ਸਨ ਤੇ ਸਿੱਧੂ ਮੂਸੇਵਾਲੇ ਦੇ ਮਾਤਾ-ਪਿਤਾ ਨੇ ਵੀ ਵਿਆਹ ਦੇ ਵਿੱਚ ਸ਼ਿਰਕਤ ਕੀਤੀ ਸੀ। ਜਿਸ ਤੋਂ ਬਾਅਦ ਹੁਣ Pal Samaon ਤੇ ਉਸ ਦੀ ਪਤਨੀ ਨੂੰ ਉਹਨਾਂ ਹਸਤੀਆਂ ਦੇ ਵੱਲੋਂ ਚਾਹ ਦੇ ਸੱਦੇ ਤੇ ਬੁਲਾਇਆ ਜਾ ਰਿਹਾ ਹੈ ਤੇ ਅੱਜ ਉਹ ਦੋਨੇ ਸਾਬਕਾ ਸੀਐਮ Channi Saab ਦੇ ਘਰ ਪਹੁੰਚੇ ਤੇ ਸੋਹਣੇ ਤਰੀਕੇ ਦੇ ਨਾਲ ਮੁਲਾਕਾਤ ਕੀਤੀ ਤੇ ਸੀਐਮ Channi Saab ਤੇ ਉਹਨਾਂ ਦੀ ਪਤਨੀ ਨੇ Pal Samaon ਤੋਂ ਸੁਹਾਗ ਸੁਣੇ, ਜਿਸ ਤੋਂ ਬਾਅਦ ਉਹ ਸੁਣ ਕੇ ਇੱਕਦਮ ਚੁੱਪ ਹੋ ਗਏ ਤੇ ਭਾਵੁਕ ਹੋ ਗਏ। ਜਿਸ ਤੋਂ ਬਾਅਦ Pal Samaon ਨੇ ਆਪਣੇ ਸੋਸ਼ਲ ਅਕਾਊਂਟ ਤੇ ਤਸਵੀਰਾਂ ਸ਼ੇਅਰ ਕਰਕੇ ਲਿਖਿਆ ਕਿ ਸਾਬਕਾ ਮੁੱਖ ਮੰਤਰੀ ਸਰਦਾਰ ਚਰਨਜੀਤ ਸਿੰਘ ਚੰਨੀ ਦੇ ਗ੍ਰਹਿ ਵਿਖੇ ਵਿਆਹ ਤੋਂ ਬਾਅਦ ਮੁਲਾਕਾਤ ਦੌਰਾਨ ਦਿਲੋਂ ਧੰਨਵਾਦ ਚੰਨੀ ਸਾਹਿਬ ਜੀ ਤੇ ਸਮੁੱਚੇ ਪਰਿਵਾਰ ਦਾ, ਜਿਨ੍ਹਾਂ ਨੇ ਬਹੁਤ ਸਾਰਾ ਮਾਣ ਸਤਿਕਾਰ ਦਿੱਤਾ, ਬੜੀਆਂ ਖੁੱਲ੍ਹ ਕੇ ਦਿਲ ਦੀਆਂ ਗੱਲਾਂ ਕੀਤੀਆਂ ਤੇ ਪੰਜਾਬੀ ਸੱਭਿਆਚਾਰ ਦੇ ਲੋਕ ਗੀਤਾਂ ਦਾ ਆਨੰਦ ਲਿਆ। ਇਸ ਦੇ ਨਾਲ ਹੀ ਹੁਣ ਦੇਖੋ ਉਹਨਾਂ ਦੀ ਇਹ ਪਿਆਰੀ ਵੀਡੀਓ।
ਲਈਆਂ ਬਾਬਲ ਛਮ ਛਮ ਰੋਵੇ, ਮੋਰਾਂ ਨੇ ਪੈਲਾਂ ਪਾ ਲਈਆਂ, ਬਾਬਲ ਛਮ ਛਮ ਰੋਵੇ। ਤੂੰ ਕਿਉਂ ਰੋਵੇਂ ਬਾਬੁਲਾ, ਧੀਆਂ ਤਨ ਵੇ ਪੁਰਾਇਆ, ਰਾਜਿਆ ਧੀਆਂ ਤਨ ਵੇ ਪੁਰਾਇਆ। ਠੀਕ ਧੀਆਂ ਦੀ ਬੇਨਤੀ, ਸਾਨੂੰ ਦੂਰ ਨਾ ਵਿਆਹਿਓ ਬਾਬੁਲਾ, ਸਾਨੂੰ ਦੂਰ ਨਾ ਵਿਆਹਿਓ। ਦੂਰਾਂ ਦੇ ਪੰਧ ਦੂਰ ਦੇ ਸਾਥੋਂ ਮਿਲਿਆ ਨਾ ਜਾਵੇ, ਰਾਜਿਆ ਸਾਥੋਂ ਮਿਲਿਆ ਨਾ ਜਾਵੇ। ਮੋਰਾਂ ਨੇ ਪਹਿਲਾਂ।
ਹਰ ਪੰਜਾਬੀ ਅਪਡੇਟ ਸਭ ਤੋਂ ਪਹਿਲਾਂ ਦੇਖਣ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।